ਸ਼ਹੀਦ ਆਜਮ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਕੱਲ੍ਹ ਅਸੀਂ ਮਨਾਇਆ, ਬਹੁਤ ਖੁਸ਼ੀ ਗੱਲ ਹੈ। ਮੇਰਾ ਰੰਗ ਦੇ ਬਸੰਤੀ ਚੋਲਾ, ਮੈਂ ਮੇਰਾ ਰੰਗ ਦੇ ਬਸੰਤੀ ਚੋਲਾ, ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਭਗਤ ਸਿੰਘ ਤੇਰੀ ਸੋਚ ਤੇ ਹਜੇ ਪਹਿਰਾ ਨਹੀਂ ਦਿੱਤਾ ਜਾ ਰਿਹਾ ਠੋਕ ਕੇ। ਦੋਸਤੋ, ਮੈਂ ਇਹ ਗੱਲ ਕਰ ਤਾਂ ਕਰਨ ਲੱਗਾ ਲੱਗਾ ਕੱਲ੍ਹ ਜਨਮ ਦਿਹਾੜਾ ਸੀ। ਪਹਿਲਾਂ ਤਾਂ ਜਨਮ ਦਿਹਾੜੇ ਦੀ ਗੱਲ ਕਰੀਏ, ਬਹੁਤ ਖੁਸ਼ੀ ਹੋਈ, ਬਹੁਤ ਸਾਰਿਆਂ ਨੇ ਹੁੰਮ ਹੁਮਾ ਕੇ ਸ਼ਹੀਦ ਆਜਮ ਭਗਤ ਸਿੰਘ ਜੀ ਦਾ ਜਨਮ ਦਿਨ ਮਨਾਇਆ। ਬੇਟਾ, ਸ਼ਹੀਦ ਆਜਮ ਭਗਤ ਸਿੰਘ ਉਹ ਸਾਡੇ ਪੰਜਾਬ ਦਾ ਸੂਰਵੀਰ ਸੀ, ਜਿਹਨੇ ਛੋਟੀ ਉਮਰ ਦੇ ਵਿੱਚ ਲਾਲਾ ਜੀ ਦੀ ਸ਼ਹਾਦਤ ਦਾ ਬਦਲਾ ਲਿਆ, ਕਿਉਂਕਿ ਸ਼ਹੀਦ ਆਜਮ ਭਗਤ ਸਿੰਘ ਜਲਿਆਂ ਵਾਲੇ ਬਾਗ ਦਾ ਵੀ ਬਦਲਾ ਲਿਆ। ਐਸੇ ਸੂਰਵੀਰਾਂ ਨੂੰ ਸਾਡਾ ਹਮੇਸ਼ਾ ਹੀ ਸਿਰ ਝੁਕਦਾ। ਜਿਸ ਵਿਅਕਤੀ ਦੀ ਸੋਚ ਉੱਚੀ ਤੇ ਸੁੱਚੀ ਹੁੰਦੀ ਹੈ, ਕੌਮਾਂ ਤੇ ਦੇਸ਼ ਉਹਨੂੰ ਹਮੇਸ਼ਾ ਯਾਦ ਕਰਦੇ ਆ। ਭਗਤ ਸਿੰਘ ਜੀ ਦਾ ਜਿਹੜਾ ਅਸੀਂ ਕੱਲ੍ਹ ਦਿਨ ਮਨਾਇਆ, ਬਹੁਤ ਚੰਗਾ ਲੱਗਿਆ, ਪਰ ਜੋ ਭਗਤ ਸਿੰਘ ਜੀ ਸੋਚ ਸੀ, ਅਸੀਂ ਕਿਤੇ ਨਾ ਕਿਤੇ ਉਸ ਸੋਚ ਤੋਂ ਥਿੜਕ ਚੁੱਕੇ ਹਾਂ। ਇਸ ਕਰਕੇ ਥਿੜਕ ਚੁੱਕੇ ਹਾਂ ਕਿਉਂਕਿ ਭਗਤ ਸਿੰਘ ਜੀ ਨੇ ਉਹ ਸ਼ਹਾਦਤ ਦਾ ਜਾਮ ਪੀਤਾ ਜਿਹੜਾ ਕਿ ਉਹਨਾਂ ਦੇ ਵੇਲੇ ਲੋਕਾਂ ਨੇ ਸੱਤਾ ਦਾ ਰਾਜ ਹਾਸਲ ਕੀਤਾ। ਮੈਂ ਨਾਂ ਨਹੀਂ ਕਿਸੇ ਪਾਰਟੀ ਦਾ ਲਊਂਗਾ। ਅਗਰ ਭਗਤ ਸਿੰਘ ਜਿਉਂਦਾ ਹੁੰਦਾ ਤਾਂ ਉਹਦਾ ਅੱਜ ਉਹ ਰੁਤਬਾ ਨਹੀਂ ਹੋਣਾ ਸੀ ਜੋ ਉਸਨੇ, ਸੂਰਵੀਰ ਨੇ, ਮਾਂ ਦੇ ਪੁੱਤਰ ਨੇ ਸ਼ਹਾਦਤ ਦੇ ਕੇ ਹਾਸਲ ਕੀਤਾ। ਹਾਂ, ਅਗਰ ਉਹ ਭਗਤ ਸਿੰਘ ਹੁੰਦਾ, ਮੇਰੀ ਸੋਚ ਹੈ, ਸਾਡਾ ਅੱਜ ਦੇਸ਼ ਅਲੱਗ ਹੋਰ ਹੀ ਹੁੰਦਾ, ਕਿਉਂਕਿ ਉਹਨਾਂ ਦੀ ਸੋਚ ਬਹੁਤ ਉੱਚੀ ਤੇ ਸੁੱਚੀ ਸੀ। ਉਹਨਾਂ ਦੀ ਸੋਚ ਹਮੇਸ਼ਾ ਹਰੇਕ ਨੂੰ ਨਾਲ ਲੈ ਕੇ ਚੱਲਣ ਦੀ ਸੀ, ਹਰੇਕ ਨੂੰ ਆਜ਼ਾਦੀ ਦਿਵਾਉਣ ਦੀ ਸੀ। ਅਸੀਂ ਗੁਲਾਮ ਅੱਜ ਵੀ ਹਾਂ, ਨਸ਼ਿਆਂ ਦੇ ਗੁਲਾਮ ਹਾਂ, ਅਸੀਂ ਆਪਣੇ ਸੋਚ ਦੇ ਗੁਲਾਮ ਹਾਂ, ਅਸੀਂ ਆਪਣੇ ਕਾਰੋਬਾਰ ਦੇ ਗੁਲਾਮ ਹਾਂ, ਅਸੀਂ ਸੱਤਾ ਤੇ ਕਾਬਜ਼ ਹੋਣ ਲਈ, ਕਿਸੇ ਨੂੰ ਫਸਾਉਣ ਲਈ ਗੁਲਾਮ ਹਾਂ। ਗੁਲਾਮੀ ਹਰੇਕ ਤਰੀਕੇ ਦੀ ਹੈ, ਪਰ ਅੱਜ ਭਗਤ ਸਿੰਘ ਜਿਉਂਦਾ ਹੁੰਦਾ ਤੇ ਸਾਡੇ ਵੱਲ ਤੱਕਦਾ ਤਾਂ ਉਹਨੂੰ ਸ਼ਰਮ ਸ਼ਰਮ ਮਹਿਸੂਸ ਹੋਣੀ ਸੀ। ਮੈਂ ਇਸ ਕਰਕੇ ਕਹਿੰਦਾ, ਦਿਨ ਮਨਾਇਆ, ਬੜੀ ਖੁਸ਼ੀ ਹੋਈ, ਪਰ ਬਹੁਤ ਸਾਰੇ ਨੌਜਵਾਨ ਕੱਲ੍ਹ ਭਗਤ ਸਿੰਘ ਦੀ ਸੋਚ ਦੇ ਨਾਲ ਕਦਮ ਨਾਲ ਕਦਮ ਵੀ ਮਿਲਾ ਰਹੇ ਸੀ, ਰੋਲ ਮਾਡਲ ਜਾਂ ਆਈਡਲ ਮੰਨਦੇ ਆ। ਵਿੱਚ ਕਈ ਬੰਦੇ ਇਹੋ ਜਿਹੇ ਵੀ ਸੀ ਵੀ ਚੱਲੀਏ ਯਾਰ, ਕੁਛ ਖਾ ਪੀ ਆਵਾਂਗੇ। ਮੈਂ ਨੈਗੇਟਿਵ ਤੇ ਪੋਜ਼ਿਟਿਵ ਨਹੀਂ ਗੱਲ ਕਰ ਰਿਹਾ, ਮੈਂ ਸੱਚਾਈ ਦੀ ਗੱਲ ਕਰ ਰਿਹਾ, ਕਿਉਂਕਿ ਜਦੋਂ ਕਾਫਲਾ ਵੱਡਾ ਹੁੰਦਾ ਨਾ, ਉਹਨਾਂ ਦੇ ਕਾਫਲਿਆਂ ਦੇ ਵਿੱਚ ਸੂਰਵੀਰ ਤੇ ਮਰਨ ਵਾਲੇ ਥੋੜ੍ਹੇ ਬੰਦੇ ਹੁੰਦੇ ਆ, ਬਾਕੀ ਭੀੜ ਦਾ ਹਿੱਸਾ ਹੁੰਦੇ ਆ। ਜਿਹੜਾ ਇੱਕ ਭੀੜ ਦਾ ਹਿੱਸਾ ਹੁੰਦੇ ਆ, ਉਹ ਜ਼ਿੰਦਗੀ 'ਚ ਕਿਤੇ ਵੀ ਕਾਮਯਾਬ ਨਹੀਂ ਹੁੰਦੇ। ਕਾਮਯਾਬ ਕਿਹੜੇ ਵਿਅਕਤੀ ਹੁੰਦੇ ਆ? ਜਿਹੜੀ ਭਗਤ ਸਿੰਘ ਦੀ ਸੋਚ ਨਾਲ ਸੋਚ ਰੱਖਣ ਵਾਲੇ ਆ। ਜੰਮ ਤਾਂ ਅਸੀਂ ਅੱਜ ਹੀ ਪਏ ਆ, ਜੰਮਣ ਦਾ ਤਾਂ ਸਾਨੂੰ ਖਿਆਲ ਭੁੱਲ ਜਾਣਾ ਚਾਹੀਦਾ। ਖਿਆਲ ਕਿਹੜਾ ਹੋਣਾ ਚਾਹੀਦਾ? ਮਰਨ ਦਾ। ਮਰਨਾ ਵੀ ਚਾਹੇ ਅਸੀਂ ਕੱਲ੍ਹ ਨੂੰ ਹੀ ਹੈ, ਕਿਉਂ ਨਾ ਐਸੀ ਜ਼ਿੰਦਗੀ ਮਰ ਜਾਈਏ, ਸਾਡੇ ਮਰਨ ਤੋਂ ਬਾਅਦ ਵੀ ਲੋਕ ਸਾਨੂੰ ਯਾਦ ਕਰਦੇ ਰਹਿਣ।
ਕਿਉਂਕਿ ਗੱਲ ਵਿੱਚੇ ਰਹਿ ਗਈ। ਕੱਲ੍ਹ ਭਗਤ ਸਿੰਘ ਦੀ ਸੋਚ ਦੇ ਨਾਲ ਚੱਲਣ ਵਾਲੇ ਤੇ ਭਗਤ ਸਿੰਘ ਦੇ ਸੋਚ ਦੇ ਕਾਫਲੇ 'ਚ ਵਿੱਚ ਰਲਣ ਵਾਲੇ ਵਿਅਕਤੀ ਦੋਨੇ ਹੀ ਮੈਨੂੰ ਦਿਖੇ, ਜਿਨ੍ਹਾਂ ਨੇ ਮੈਨੂੰ ਖੁਸ਼ੀ ਵੀ ਬਹੁਤ ਜ਼ਾਹਰ ਕੀਤੀ ਤੇ ਕਈਆਂ ਨੇ ਮਾਯੂਸੀ ਵੀ ਬਹੁਤ ਆਈ। ਉਹੀ ਸ਼ਾਮ ਤੱਕਰ ਕੋਈ ਢਾਬੇ ਤੇ, ਕੋਈ ਰੇਹੜੀ ਤੇ, ਕੋਈ ਸਿਗਰਟ ਵਾਲੇ ਤੇ ਖੜਿਆ ਤੇ ਮੋਢੇ, ਮੈਨੂੰ ਪਛਾਣ ਕਿੱਥੋਂ ਆਉਣੀ ਸੀ? ਪਛਾਣ ਆਈ ਉਹਨਾਂ ਦੀ ਲਾਲ ਟੀ-ਸ਼ਰਟ ਮੋਢਿਆਂ ਤੇ ਮਾਰੀ। ਪਹਿਲਾਂ ਤਾਂ ਮੇਰਾ ਦਿਲ ਕੀਤਾ ਵੀ ਮੈਂ ਇਹਨਾਂ ਨੂੰ ਕਹਿ ਲਾਂ ਕੁਛ, ਫਿਰ ਮੈਂ ਕਿਹਾ ਵੀ ਮਨਾ, ਤੈਨੂੰ ਕੀ ਹੱਕ ਆ ਕਿਸੇ ਨੂੰ ਕਹਿਣ ਦਾ? ਆਪਾਂ ਇੱਕ ਗੱਲ ਰੱਖ ਸਕਦੇ ਹਾਂ। ਕੋਈ ਵੀ ਵਿਅਕਤੀ ਕਿਸੇ ਦੀ ਸੋਚ ਨੂੰ ਬਦਲ ਨਹੀਂ ਸਕਦਾ, ਇੱਕ ਉਪਰਾਲਾ ਕਰ ਸਕਦਾ। ਉਹ ਉਪਰਾਲਾ ਮੈਂ ਅੱਜ ਕਰਨ ਲੱਗਾ। ਜਿਸ ਵਿਅਕਤੀ ਨੂੰ ਮੇਰੀ ਇਹ ਸੋਚ ਨਾਲ ਮੇਰੇ ਨਾਲ ਨਹੀਂ ਸਹਿਮਤ, ਇਹ ਮੇਰੀ ਪਰਸਨਲ ਰਾਏ ਆ, ਮੈਂ ਕਿਸੇ ਤੇ ਥੋਪਦਾ ਨਹੀਂ। ਕਿਸੇ ਨੇ ਮੇਰੀ ਕੰਪਲੇਂਟ ਕਰਨੀ ਹੈ ਜਾਂ ਨਹੀਂ ਕਰਨੀ, ਜਾਂ ਕਿਸੇ ਨੇ ਮੇਰੇ ਤੇ ਕਮੈਂਟ ਪਾਉਣਾ, ਉਹ ਤੁਹਾਡੀ ਸੋਚ ਹੈ। ਪਰ ਮੈਂ ਉਹ ਸੋਚ ਤੋਂ ਉੱਪਰ ਆ ਗਿਆ ਜਦੋਂ ਦਾ ਮੈਨੂੰ ਇੱਕ ਜਿਉਣ ਦਾ ਜਰੀਆ ਤੇ ਤਰੀਕਾ ਲੱਭ ਗਿਆ। ਲੱਭਿਆ ਮੈਨੂੰ ਪੰਜ ਸੱਤ ਸਾਲਾਂ ਦਾ ਹੀ ਹੈ, ਮੈਂ ਮਾਫੀ ਚਾਹੁੰਦਾ। ਜਦੋਂ ਚੰਗੇ ਵਿਅਕਤੀਆਂ ਦੀ ਟੱਚ ਚ ਆਇਆ, ਸੰਗਤ ਚੰਗੀ ਮਿਲੀ ਤੇ ਗੱਲ ਵੀ ਮੇਰੀ ਚੰਗੀ ਆਪੇ ਹੋ ਗਈ। ਇਵੇਂ ਭਗਤ ਸਿੰਘ ਦੀ ਸੋਚ ਤੇ ਗੱਲ ਵਧੀਆ ਸੀ। ਪੰਡਤ ਜੀ ਨਾਲ ਰਲੇ, ਰਾਜਗੁਰੂ, ਸੁਖਦੇਵ, ਸਾਰਿਆਂ ਦਾ ਇੱਕ ਬਹੁਤ ਵੱਡਾ ਕਾਫਲਾ ਹੋ ਗਿਆ। ਪਰ ਉਹਨਾਂ ਨੇ ਆਪਣੀ ਗੱਲ ਰੱਖਣ ਵਾਸਤੇ ਦ੍ਰਿੜਤਾ ਦਿਖਾਈ, ਜਿਹੜੀ ਕਿ ਅੱਜ ਦੇ ਨੌਜਵਾਨਾਂ 'ਚ ਖਤਮ ਹੋ ਗਈ ਹੈ। ਦ੍ਰਿੜਤਾ ਕਿਹੜੀ ਸੀ? ਉਹਨਾਂ ਨੇ ਜ਼ੁਲਮ ਕਰਨ ਵਾਲਿਆਂ ਨੂੰ ਵੀ ਮਾਰਿਆ ਤੇ ਜਿੱਥੇ ਜਾ ਕੇ ਇੱਕ ਆਪਣੀ ਗੱਲ ਰੱਖੀ ਜੁਡੀਸ਼ਰੀ ਦੇ ਮੂਹਰੇ, ਉੱਥੋਂ ਭੱਜੇ ਨਹੀਂ। ਉਹ ਧਮਾਕਾ ਡਰਾਉਣ ਵਾਸਤੇ ਕੀਤਾ। ਸ਼ੇਰ ਦੀ ਦਹਾੜ ਹੀ ਬਹੁਤ ਹੁੰਦੀ ਹੈ ਗਿੱਦੜਾਂ ਵਾਸਤੇ। ਉਹਨਾਂ ਗਿੱਦੜਾਂ ਨੂੰ ਭਜਾਉਣ ਵਾਸਤੇ ਕੁਛ ਨਾ ਕੁਛ ਇਹੋ ਜਿਹਾ ਕਰਨਾ ਪੈਣਾ ਸੀ, ਉਹਨਾਂ ਦੇ ਦਿਲਾਂ ਦੇ ਵਿੱਚ ਡਰ ਪਾਉਣਾ ਸੀ, ਤੇ ਉਹਨਾਂ ਨੇ ਛੋਟਾ ਜਿਹਾ ਬੰਬ ਸਿੱਟ ਕੇ ਦੀਵਾਲੀ ਦਾ ਨਾਰ ਵਾਲਾ ਤੇ ਧਮਾਕਾ ਪਾਤਾ। ਫੈਂਸ ਤਾਂ ਓਨਾ ਹੀ ਬਣਦਾ ਨਾ, ਚਾਹੇ ਮਾਰ ਦੋ ਤੇ ਚਾਹੇ ਨਾ ਮਾਰੋ, ਚਾਹੇ ਪਟਾਕਾ ਪਾ ਦੋ ਤੇ ਚਾਹੇ ਕੁਛ ਮਰਜ਼ੀ ਕਰ ਦੋ। ਪਰ ਉਸ ਭਗਤ ਸਿੰਘ ਦੀ ਸੋਚ ਨੇ ਖੜ ਗਿਆ ਉੱਥੇ ਅੜ ਕੇ, ਤੇ ਉਹਨਾਂ ਨੇ ਗੱਲ ਰੱਖੀ ਤੇ ਸਾਨੂੰ ਆਜ਼ਾਦੀ ਮਿਲੀ। ਆਜ਼ਾਦੀ ਦੇ ਵਿੱਚ ਬਹੁਤ ਸਾਰੇ ਗਰਮ ਖਿਆਲੀ ਤੇ ਠੰਡੇ ਖਿਆਲੀ ਵੀ ਸੀ। ਕਈ ਵਾਰੀ ਗਰਮ ਖਿਆਲੀਆਂ, ਠੰਡੇ ਖਿਆਲੀ ਨੂੰ ਇਹ ਹੁੰਦਾ ਇਹ ਸਾਡੇ ਕਰਕੇ, ਗਰਮ ਖਿਆਲੀਆਂ ਕਰਕੇ ਦੇਸ਼ ਆਜ਼ਾਦ ਲੇਟ ਹੋਇਆ। ਪਰ ਨਹੀਂ, ਜੇ ਅਗਰ ਗਰਮ ਖਿਆਲੀ ਉਹਨਾਂ ਨੂੰ ਨਾ ਹਿਲਾਉਂਦੇ ਨਾ, ਤੇ ਨਰਮ ਖਿਆਲੀ ਉਹ ਤੁਹਾਡੀ ਵੀ ਗੱਲ ਨਹੀਂ ਉਹਨਾਂ ਨੇ ਸੁਣਨੀ ਸੀ। ਗੱਲ ਤੁਹਾਡੀ ਉਦੋਂ ਹੀ ਅਗਲਾ ਸੁਣਦਾ ਜਦੋਂ ਉਹਨੂੰ ਪਤਾ ਲੱਗਦਾ ਵੀ ਇਹ ਪ੍ਰਭਾਵਸ਼ਾਲੀ ਬੰਦਾ, ਕੁਝ ਵੀ ਕਰ ਸਕਦਾ, ਜੋ ਇਹਨਾਂ ਸੂਰਮਿਆਂ ਨੇ ਕਰਕੇ ਦਿਖਾਇਆ। ਪਰ ਅੱਜ ਦੇ ਨੌਜਵਾਨਾਂ ਨੂੰ ਮੈਂ ਇਹੀ ਗੱਲ ਕਹੂੰਗਾ, ਅਗਰ ਭਗਤ ਸਿੰਘ ਦਾ ਸੋਚ ਦੇ ਤੁਸੀਂ ਭਗਤ ਸਿੰਘ ਨੂੰ ਰੋਲ ਮਾਡਲ, ਆਈਡਲ ਮੰਨਦੇ ਆ, ਫਿਰ ਸੋਚ ਤੁਸੀਂ ਵੀ ਤਕੜੀ ਕਰ ਲਓ। ਬੁਰੇ ਵਾਲੇ ਪਾਸੇ ਨਹੀਂ, ਚੰਗੇ ਵਾਲੇ ਪਾਸੇ। ਤੁਸੀਂ ਚੰਗਾ ਕਰਦੇ ਜਾਓਗੇ, ਚੰਗੀਆਂ ਜੌਬਾਂ ਤੇ ਲੱਗਦੇ ਜਾਓਗੇ, ਸੇਵਾ ਕਰਦੇ ਰਹੋਗੇ, ਕੰਮ ਵੱਡਾ ਛੋਟਾ ਨਹੀਂ।
ਕੰਮ ਵੱਡਾ ਛੋਟਾ ਨਹੀਂ, ਬੂੰਦ ਬੂੰਦ ਨਾਲ ਦਰਿਆ ਭਰ ਜਾਂਦਾ ਹੈ। ਹਿੰਮਤ ਪੇ ਮਰਦਾ ਮਰਦੇ ਖੁਦਾ। ਹਿੰਮਤ ਕਰੋ, ਛੋਟਾ ਕੰਮ ਸਟਾਰਟ ਕਰੋ, ਵੱਡੇ ਤੇ ਤੁਸੀਂ ਆਪੇ ਪਹੁੰਚ ਜਾਓਗੇ। ਮੈਂ ਆਪਣੀ ਗੱਲ ਰੱਖਦਾ, ਮੈਂ ਜਿੱਦਣ ਗਿਆ ਲੱਗਾ ਸੀ ਨਾ, ਫਰੰਟ ਮੇਰਾ ਦੁਕਾਨ ਦਾ ਬਾਈ ਤੋਂ ਪੱਚੀ ਫੁੱਟ ਸੀ ਤੇ ਬੈਕ ਮੇਰੀ ਅਠਾਈ ਫੁੱਟ ਸੀ। ਅੱਜ ਗੁਰੂ ਮਹਾਰਾਜ ਨੇ ਮੇਰੀਆਂ ਫਰੰਟ ਪਝੱਤਰ ਪਝੱਤਰ ਤੇ ਬੈਕ ਮੇਰੀਆਂ ਡੇਢ ਡੇਢ ਸੌ ਫੁੱਟ ਦੀਆਂ ਕੀਤੀਆਂ ਹੋਈਆਂ। ਇੱਕ ਸੋਚ ਚੰਗੀ ਹੋਣੀ ਚਾਹੀਦੀ ਹੈ, ਇੱਕ ਉਪਰਾਲਾ ਚੰਗਾ ਹੋਣਾ ਚਾਹੀਦਾ, ਇੱਕ ਤੁਹਾਡੇ ਕੋਲ ਟੈਲੈਂਟ ਚੰਗਾ ਹੋਣਾ ਚਾਹੀਦਾ। ਤੁਹਾਡੇ ਇੱਕ ਮਾਈਂਡ ਦੇ ਵਿੱਚ ਹੋਵੇ ਅਸੀਂ ਕਿਸੇ ਲਈ ਕੁਝ ਚੰਗਾ ਕਰਨਾ ਹੈ, ਚੰਗਾ ਸੋਚਣਾ ਹੈ। ਚੰਗਾ ਕਰਨਾ ਤੇ ਚੰਗਾ ਸੋਚਣਾ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਤੇ ਜੋ ਭਗਤ ਸਿੰਘ ਨੇ ਚੜ੍ਹਦੀ ਕਲਾ 'ਚ ਕਰਕੇ ਦਿਖਾਇਆ ਤੇ ਰੱਸਾ ਗਲੇ 'ਚ ਪਾਇਆ ਤੇ ਸਾਨੂੰ ਆਜ਼ਾਦੀ ਮਿਲੀ, ਅਸੀਂ ਉਹਨਾਂ ਨੂੰ ਅੱਜ ਯਾਦ ਕਰ ਰਹੇ ਹਾਂ। ਭਾਵੇਂ ਕਿ ਅਸੀਂ ਸੋਚ ਰਹੇ ਹਾਂ ਉਹ ਜਿਉਂਦੇ ਹੁੰਦੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਬਣਦੇ, ਕਿਹਨੂੰ ਕੀ ਪਤਾ ਸੀ ਕੁਦਰਤ ਨੇ ਕੀ ਕਰਨਾ, ਪਰ ਕੁਦਰਤ ਦੇ ਵੱਸ ਕੀ ਹੋਣਾ ਕੀ ਨਹੀਂ। ਸੋ ਮੈਂ ਅੱਜ ਦੇ ਨੌਜਵਾਨਾਂ ਨੂੰ ਇਹੀ ਗੱਲ ਕਹੂੰਗਾ, ਨਸ਼ਿਆਂ ਨੂੰ ਛੱਡੀਏ, ਚੰਗੀ ਖੁਰਾਕ ਖਾਈਏ। ਜਿਹੜੇ ਵੀਰ ਕੋਈ ਪਰਾਗਾ, ਸਿਗਨੇਚਰ, ਉੱਤੇ ਹੋਰ ਕੀ ਹੁੰਦਾ ਜੀ ਵਾਲੀ ਪਤਾ ਨਹੀਂ ਕੀ ਗੰਦ ਮੰਦ ਆ ਵੀਰੇ, ਤੁਸੀਂ ਉਦੋਂ ਖਾਣ ਲੱਗਦੇ ਹੋ ਜਦੋਂ ਤੁਹਾਡੀ ਖੁਰਾਕ ਚੰਗੀ ਨਹੀਂ ਹੈਗੀ। ਫਿਰ ਜਦੋਂ ਤੁਸੀਂ ਪਰਾਗੇ ਸ਼ਰਾਗੇ ਜੇ ਸੌ ਰੁਪਏ ਦੀ ਕਿਤੇ ਵੀ ਦਿਹਾੜੀ ਤੇ ਜਾਂਦੇ ਹੋ, ਮੈਨੂੰ ਸ਼ਰਮ ਨਹੀਂ ਮਹਿਸੂਸ ਹੁੰਦੀ। ਜਦੋਂ ਮੈਂ ਕੰਮ ਕਰਾਇਆ ਪਹਿਲਾਂ ਆ ਕੇ ਕਹਿੰਦੇ ਸੀ ਬਾਈ ਸੌ ਜਾਂ ਦੋ ਸੌ ਦੇਈਂ, ਅਸੀਂ ਦਵਾਈ ਲੈ ਕੇ ਆਉਣੀ ਹੈ। ਉਹ ਮਾੜੀ ਗੱਲ ਹੈ। ਉਹੀ ਪੰਜਾਹ ਰੁਪਈਆਂ ਦੇ ਚਨੇ ਤੇ ਪੰਜਾਹ ਰੁਪਈਆਂ ਦੀ ਮੂੰਗੀ ਤਿੰਨ ਤਿੰਨ ਚਮਚੇ ਭਿਉਂ ਕੇ ਨਾ ਰਾਤ ਨੂੰ ਇੱਕ ਦਿਨ ਪਹਿਲਾਂ, ਤੇ ਉਹਨੂੰ ਸਵੇਰੇ ਉੱਠ ਕੇ ਖਾਓ, ਤੁਹਾਡੇ ਅੰਦਰ ਜਾਨ ਪਊਗੀ, ਜਾਨ ਪਊਗੀ, ਤੁਸੀਂ ਨਸ਼ੇ ਤੋਂ ਮੁਕਤ ਹੋਵੋਗੇ। ਜਦੋਂ ਨਸ਼ੇ ਨਾਲ ਜੁੜਦੇ ਕਦੋਂ ਹੈ? ਜਦੋਂ ਤੁਸੀਂ ਕੰਮ ਕਰਨ ਲੱਗਦੇ, ਤੁਹਾਡੇ ਤੋਂ ਕੰਮ ਨਹੀਂ ਹੁੰਦਾ। ਜਿਹੜਾ ਕਾਰੀਗਰ ਆ ਜਿਹਦੀ ਦਿਹਾੜੀ ਤੇ ਜਾਂਦੇ ਹੋ, ਕਹਿੰਦਾ ਬਾਈ ਕੰਮ ਕਰ, ਫਿਰ ਤੁਸੀਂ ਉਹ ਨਸ਼ੇ ਤੇ ਲੱਗ ਜਾਂਦੇ ਹੋ। ਮੇਰੀ ਤਾਂ ਸੋਚ ਇਹੀ ਹੈ। ਮੇਰੀ ਗੁਰੂ ਰਾਮਦਾਸ ਮਹਾਰਾਜ ਨੇ ਝੋਲੀ ਬਹੁਤ ਛੋਟੀ ਸੀ, ਮੇਰੇ ਦਾਦਾ ਜੀ ਕਹਿੰਦੇ ਸੀ ਬਹੁਤ ਭਰਤੀ। ਤੁਹਾਡੀ ਸੋਚ ਵੱਡੀ ਹੈ ਨਾ, ਤੁਹਾਨੂੰ ਥੋੜਾ ਆ ਰਿਹਾ, ਤੁਹਾਡੀ ਝੋਲੀ 'ਚ ਸਮਾ ਰਿਹਾ। ਤੁਹਾਡੀ ਸੋਚ ਵੱਡੀ ਹੋ ਗਈ, ਤੁਹਾਡਾ ਬਹੁਤਾ ਵੀ ਛੋਟੀ ਝੋਲੀ 'ਚ ਸਮਾ ਜਾਊਗਾ। ਇਹ ਮੇਰਾ ਖੁਦ ਦਾ ਪਰਸਨਲ ਆਪਦਾ ਓਪੀਨੀਅਨ ਹੈ। ਭਗਤ ਸਿੰਘ ਦੀ ਸੋਚ ਨਾਲ ਸੋਚ ਮਿਲਾ ਕੇ ਚੱਲੀਏ, ਭਗਤ ਸਿੰਘ ਦੀ ਸੋਚ ਤੇ ਪਹਿਰਾ ਦੇਣਾ ਪਊਗਾ, ਉਹਨਾਂ ਦੀਆਂ ਗੱਲਾਂ ਨੂੰ ਆਪਣੇ ਤੇ ਪਹਿ ਅਪਣਾਉਣਾ ਪਊਗਾ, ਜੋ ਸਾਡੇ ਗੁਰੂ ਸਾਹਿਬਾਂ ਨੇ ਕਿਹਾ ਉਹ ਵੀ ਅਪਣਾਉਣਾ ਪਊਗਾ। ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨ। ਸੋ ਦੋਸਤੋ, ਜੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ। ਜਿਹੜੀ ਸਾਡੀ ਲੋਕਤੰਤਰ ਹੈ, ਇਹਦੇ ਚ ਲੋਕਾਂ ਲੋਕਾਂ ਦੁਆਰਾ ਚੁਣੀ ਗਈ ਸਰਕਾਰ, ਹੁਣ ਐਮ ਐਮ ਸੌਰੀ ਸਰਪੰਚੀ ਦੀਆਂ ਚੋਣਾਂ ਆ ਰਹੀਆਂ ਨਾ, ਸਰਪੰਚੀ ਦੀਆਂ ਚੋਣਾਂ ਦੇ ਵਿੱਚ ਤੁਸੀਂ ਕੀ ਹੈ? ਕੀੜੀ। ਨਰਾਇਣ ਕੌਣ ਹੈ? ਲੀਡਰ। ਉਹ ਤੁਹਾਡੇ ਘਰੇ ਆਉਣੇ ਸ਼ੁਰੂ ਹੋ ਜਾਣਗੇ। ਪਰ ਤੁਹਾਡੀ ਸੋਚ ਉਸ ਭਗਤ ਸਿੰਘ ਵਰਗੀ ਹੋ ਜੇ, ਬਿਨਾਂ ਬੋਤਲ ਲਿਆਂ, ਬਿਨਾਂ ਮਿੰਨਤ ਕਰਾਇਆਂ ਚੰਗਾ ਇਨਸਾਨ ਚੁਣੋ। ਜ਼ਰੂਰੀ ਨਹੀਂ ਇਲੈਕਸ਼ਨਾਂ ਦੇ ਵਿੱਚ ਕਿਰਪਾਨਾਂ ਚੱਕ ਕੇ ਆਪਾਂ ਸੱਤਾ ਹਾਸਲ ਕਰਨੀ ਹੈ, ਨਹੀਂ, ਤਿਆਗ ਦੀ ਭਾਵਨਾ ਰੱਖ ਕੇ ਉਹਨਾਂ ਕਹੇ ਵੀਰੇ ਢਾਈ ਸਾਲ ਤੂੰ ਬਣ ਜਾ, ਢਾਈ ਮੈਂ ਬਣ ਜੂ। ਜਦੋਂ ਤੁਸੀਂ ਚੰਗਾ ਕੰਮ ਕਰੋਗੇ, ਚੰਗਾ ਬੰਦਾ ਬਾਰ-ਬਾਰ ਆਪੇ ਆਊਗਾ।
ਚੰਗੇ ਇਨਸਾਨ ਦੀ ਚੰਗੀ ਸੋਚ ਹੋਊਗੀ, ਚੰਗੀ ਤੁਹਾਡੀ ਪਿੰਡ ਦੀ ਡਿਵੈਲਪਮੈਂਟ ਹੋਊਗੀ। ਜੇ ਮੇਰੇ ਸ਼ਬਦ ਮਾੜੇ ਹੋਣ ਤਾਂ ਮੈਨੂੰ ਮਾਫੀ ਦੇ ਦਿਓ, ਕਮੈਂਟ ਜੋ ਮਰਜ਼ੀ ਪਾਇਓ। ਜਿਹਨੂੰ ਮੇਰਾ ਚੈਨਲ ਨਹੀਂ ਚੰਗਾ ਲੱਗਦਾ ਉਹ ਡਿਸਲਾਈਕ ਕਰ ਦਿਓ, ਜਿਹਨੂੰ ਚੰਗਾ ਲੱਗਦਾ ਲਾਈਕ ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ। ਮੈਂ ਤਾਂ ਇਦਾਂ ਦੀਆਂ ਵੀਡੀਓ ਅੱਗੇ ਲੈ ਕੇ ਆਉਂਦਾ ਰਹੂੰਗਾ। ਉਹਦਾ ਕਾਰਨ ਕੀ ਹੈ? ਘੁੱਗੀ ਦੀ ਇੱਕ ਫਿਲਮ ਅਰਦਾਸ ਆਈ ਸੀ। ਅਰਦਾਸ 'ਚ ਉਹਨੇ ਇਹ ਗੱਲ ਕਹੀ ਵੀ ਅਸੀਂ ਇੱਕ ਕੂੜੇ ਪਿੱਛੇ, ਲਿਫਾਫੇ ਪਿੱਛੇ ਗੁਆਂਢੀ ਨਾਲ ਲੜ ਪੈਂਦੇ ਆ, ਪਰ ਜਿਹੜਾ ਸਾਡੇ ਦਿਮਾਗ ਦੇ ਵਿੱਚ ਕੂੜਾ ਹੈ, ਸਾਡੇ ਅੰਦਰ ਕੂੜਾ, ਅਸੀਂ ਉਹਨੂੰ ਕਿਤੇ ਵੀ ਨਹੀਂ ਬਾਹਰ ਕੱਢਦੇ। ਦੀਵਾਲੀ ਆ ਗਈ, ਘਰ ਨੂੰ ਸਵਾਰਾਂਗੇ, ਕੂੜੇ ਨੂੰ ਬਾਹਰ ਕੱਢਾਂਗੇ, ਪਰ ਜਿਹੜਾ ਸਾਡੇ ਅੰਦਰ ਦੇ ਦਿਮਾਗ ਦੇ ਵਿੱਚ ਕੂੜਾ ਰੱਖਿਆ, ਉਹ ਹਮੇਸ਼ਾ ਹੀ ਅਸੀਂ ਆਪਦੇ ਨਾਲ ਲਈ ਫਿਰਦੇ ਹਾਂ। ਰਿਸ਼ਤਿਆਂ ਦੀ ਅਹਿਮੀਅਤ ਪਹਿਚਾਨੀਏ, ਰਿਸ਼ਤਿਆਂ ਤੋਂ ਦੂਰ ਹੋ ਰਹੇ ਹਾਂ। ਇਹੋ ਜਿਹੀਆਂ ਵੀਡੀਓ ਗਾਂਹ ਲੈ ਕੇ ਆਵਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, video like share and comment ਜਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹੋ ਜਿਹੀਆਂ ਸ਼ਤਾਬਦੀਆਂ ਤੇ ਇਹੋ ਜਿਹੇ ਦਿਨ ਅਸੀਂ ਹਮੇਸ਼ਾ ਮਨਾਉਂਦੇ ਰਹੀਏ। ਅਸੀਂ ਗੁਰੂ ਸਾਹਿਬਾਨਾਂ ਦੇ ਬੱਚਿਆਂ ਦੇ ਵੀ ਦਿਹਾੜੇ ਮਨਾਉਣੇ ਅੱਗੇ ਜਾ ਕੇ ਸ਼ਹਾਦਤ ਦੇ, ਉਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਖਾਲਸਿਓ। ਸਾਧ ਸੰਗਤ ਜੀ, ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰ ਲਿਓ। ਮੈਂ ਕੋਈ ਕਾਜੀ ਨਹੀਂ ਹਾਂ, ਮੇਰੀ ਸੰਗਤ ਚੰਗੀ ਮਿਲ ਗਈ, ਮੈਂ ਗੱਲ ਚੰਗੀ ਰੱਖ ਲਈ। ਮੇਰੇ ਚੈਨਲ ਦਾ ਇਹ ਵਿਸ਼ਾ ਨਹੀਂ ਹੈ, ਮੇਰਾ ਚੈਨਲ ਦਾ ਵਿਸ਼ਾ ਕਾਰਾਂ ਨੂੰ ਸਮਝਾਉਣ ਦਾ ਸੀ, ਪਰ ਕਾਰਾਂ ਦੇ ਨਾਲ ਨਾਲ ਇਨਸਾਨ ਵੀ ਆ ਰਹੇ ਆ। ਜਿੱਥੇ ਅਸੀਂ ਕਾਰ ਨੂੰ ਸਵਾਰਨਾ ਚਾਹੁੰਦੇ ਆ, ਉੱਥੇ ਇਨਸਾਨ ਵੀ ਸਵਾਰਨ ਦੀ ਲੋੜ ਹੈਗੀ ਆ। ਕੰਮ ਅਸੀਂ ਕੋਈ ਕਰਦੇ ਆ, ਬਾਅਦ ਚ ਕੰਮ ਕੋਈ ਹੋਰ ਪਿੱਛੇ ਰਫੜ ਪਾ ਲੈਂਦਾ ਅਗਲਾ। ਮੈਂ ਇਸੇ ਕਰਕੇ ਵੀਡੀਓ ਦੇ ਵਿੱਚ ਅਗਲੇ ਤੋਂ ਪਹਿਲਾਂ ਕੰਸੈਂਟ ਲੈ ਲੈਂਦਾ, ਬਾਈ ਤੁਹਾਡੀ ਗੱਡੀ ਦਾ ਆਹ ਕੀਤਾ, ਆਹ ਕਰਾਂਗੇ, ਆਹ ਰਹਿ ਗਿਆ, ਆਹ ਰਹੂਗਾ, ਆਹੀ ਕਰਾਉਣ ਵਾਸਤੇ ਆਇਆ, ਆਹੀ ਕਰੂੰਗਾ। ਇਹ ਮੇਰੀ ਮਜਬੂਰੀ ਹੈ। ਸ਼ਬਦਾਂ ਲਈ ਮੈਂ ਮਾਫੀ ਚਾਹੁੰਦਾ। ਪਿਆਰ ਕਰਨ ਵਾਲੇ ਸੱਜਣਾਂ ਲਈ ਹਮੇਸ਼ਾ ਮੇਰੇ ਦਿਲ ਦੇ ਦਰਵਾਜ਼ੇ ਖੁੱਲ੍ਹੇ ਆ। ਪਿੱਛੇ ਮੈਂ ਬਿਮਾਰ ਹੋ ਗਿਆ ਸੀ, ਕਾਲੇ ਮੋਤੀਏ ਦੀ ਮੈਨੂੰ ਇੰਨੀ ਸ਼ਿਕਾਇਤ ਹੋ ਗਈ ਵੀ ਮੈਨੂੰ ਗੱਡੀ ਚਲਾਉਣੀ ਬੜੀ ਔਖੀ ਹੋ ਗਈ ਸੀ। ਮੈਂ ਪਿੱਛੇ ਜੇ ਡੇਲੀ ਹਸਪੀਟਲ ਲੁਧਿਆਣੇ ਜਾਂਦਾ ਸੀ ਦਵਾਈ ਲੈਣ, ਤੇ ਡਾਕਟਰ ਨੇ ਮੈਨੂੰ ਮਨਾ ਕਰਤਾ ਸੀ ਮੋਬਾਈਲ ਸੁਣਨਾ, ਗੱਲਬਾਤ ਕਰਨੀ। ਜਦੋਂ ਮੈਂ ਅੱਖਾਂ ਮੀਚ ਕੇ ਬਹਿੰਦਾ ਸੀ, ਮੈਨੂੰ ਰਿਲੀਫ ਮਿਲਦਾ ਸੀ। ਕਾਲੇ ਮੋਤੀਏ ਕਰਕੇ ਮੇਰੀਆਂ ਜਿਹੜੀਆਂ ਅੰਦਰਲੀ ਰੋਸ਼ਨੀ ਤੇ ਪੁਤਲੀਆਂ, ਉਹਨਾਂ ਦੇ ਸਾਈਜ਼ ਡਿਸਟਰਬ ਹੋ ਗਏ। ਉਹਦੀ ਵੀ ਕਿਤੇ ਵੀਡੀਓ ਪਾਵਾਂਗੇ। ਇਸ ਕਰਕੇ ਕਈ ਵਾਰੀ ਬੇਨਤੀਆਂ ਪ੍ਰਵਾਨ ਕਰ ਲਿਆ ਕਰੋ। ਅਸੀਂ ਭਗਤ ਸਿੰਘ ਦਾ ਦਿਨ ਮਨਾਇਆ, ਕੱਲ੍ਹ ਨੂੰ ਛੋਟੇ ਸਾਹਿਬਜ਼ਾਦੇ ਤੇ ਵੱਡਿਆਂ ਸਾਹਿਬਜ਼ਾਦਿਆਂ ਦਾ ਦਿਨ ਮਨਾਉਣਾ। ਅਸੀਂ ਗੁਰੂ ਸਾਹਿਬਾਨਾਂ ਦੇ ਦਿਨ ਮਨਾਉਣੇ ਆ। ਅਸੀਂ ਰਾਮ ਜੀ ਦੇ ਦੀਵਾਲੀ, ਦੀਪਾਵਲੀ, ਉਹਨਾਂ ਦੇ ਦਿਨ ਮਨਾਉਣੇ ਆ। ਪਰ ਦੀਵਾਲੀ ਤੇ ਅਸੀਂ ਜਿੱਥੇ ਕੂੜਾ ਘਰ ਦਾ ਬਾਹਰ ਕੱਢਣਾ, ਉੱਥੇ ਮਨ ਦਾ ਕੂੜਾ ਵੀ ਅਸੀਂ ਕੱਢਣਾ। ਇਹ ਜ਼ਰੂਰ ਸੋਚ ਲਿਓ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।